ਆਈ ਆਈ ਆਈ, ਦੋ ਮਿੰਟ ਆਈ। ਉਹ
ਲਾਇਆ ਮੈਂ ਤਾਂ ਗਿਆ ਨਾ ਤੇ ਬਸ ਇੱਥੇ।
ਅੱਛਾ, ਜ਼ਿਆਦਾ ਕਿਤੇ ਉੱਥੇ? ਤੇਰਾ ਕੀ ਨਾਮ ਆ?
ਸਾਰੀ ਫੋਰਸ ਇਕੱਠੀ ਕਰਕੇ ਤੇ ਇੱਥੇ ਜਿਹੜਾ ਜੰਡਿਆਲਾ ਵਿਖੇ ਜਿਹੜਾ ਆਪਾਂ ਕਾਸੋ ਓਪਰੇਸ਼ਨ ਕੀਤਾ ਵਾ, ਤੇ ਜਿਹਦੇ ਤਹਿਤ ਆਪਾਂ ਮਤਲਬ ਘਰਾਂ ਦੇ ਵਿੱਚ ਜਾ ਕੇ ਉਹ ਜਿਹੜੇ ਸ਼ੱਕੀ ਆ ਉਹਨਾਂ ਦਾ ਆਪਾਂ ਤਲਾਸ਼ੀ ਵੀ ਲਈ ਆ ਤੇ ਸਾਰੀ ਟੀਮ ਸਾਡੀ ਨਾਲ ਆ। ਤੇ ਕਿਉਂਕਿ ਅੱਜ ਕੱਲ੍ਹ ਦਾ ਜਿੱਦਾਂ ਦੇ ਹਾਲਾਤ ਚੱਲ ਰਹੇ ਆ, ਉਹ 'ਤੇ ਨੱਥ ਪਾਉਣ ਲਈ ਇਹ ਆਪਰੇਸ਼ਨ ਆਪਾਂ ਕਰਦੇ ਆ ਟਾਈਮ ਟੂ ਟਾਈਮ। ਇਹ ਨਹੀਂ ਹੋ ਸਕਦਾ ਕਿ ਨਸ਼ਾ ਨਹੀਂ ਫੜਿਆ ਜਾਂਦਾ। ਜਦੋਂ ਕਦੀ ਵੀ ਫੜਿਆ ਜਾਂਦਾ, ਆਪਾਂ ਜੋ ਵੀ ਕਾਰਵਾਈ ਕਰ ਅ, ਕੀਤੀ ਜਾਂਦੀ ਆ, ਜ- ਜਾ ਸਕਦੀ ਆ, ਉਹ ਕਰ। ਜਿਹੜਾ ਸ਼ੇਖੂਪੁਰਾ ਮੁਹੱਲਾ ਵਾ, ਵਾਰਡ ਨੰਬਰ ਸੱਤ ਅੱਠ, ਇਹ ਸਾਰਿਆਂ 'ਚ ਕਰਦੇ ਆ।
ਸਰ, ਕਿੰਨੇ ਕੁ ਜਿਹੜੇ ਆ, ਮਤਲਬ ਕਿ ਜੇ ਕੋਈ ਮ- ਕੋਈ ਹੱਥ ਵੀ ਆਇਆ ਕੋਈ ਅਜੇ ਤੱਕ, ਹੁਣ ਤੱਕ ਨਹੀਂ ਕੋਈ?
ਨਹੀਂ, ਆਪਾਂ ਦੋ ਦੋ ਤਿੰਨ ਜਿਹੜੇ ਆ ਬੰਦੇ, ਉਹ ਅ, ਸ਼ੱਕ ਦੇ ਆਧਾਰ ਤੇ ਆਪਾਂ ਲੈ ਕੇ ਗਏ ਆ। ਵੈਰੀਫਾਈ ਕਰਕੇ ਜੋ ਵੀ ਉਹਨਾਂ ਦਾ ਜੇ ਕੋਈ ਉਹ ਮਤਲਬ ਕੋਈ ਇਦਾਂ ਦਾ ਅ, ਉਹਨਾਂ ਦੇ ਖਿਲਾਫ ਕੋਈ ਕ੍ਰਿਮੀਨਲ ਲਾਇਬਿਲਿਟੀ ਬਣਦੀ ਹੋਏਗੀ ਤੇ ਆਪਾਂ ਕਾਰਵਾਈ ਕਰਾਂਗੇ, ਅਦਰਵਾਈਜ਼ ਵੈਰੀਫਾਈ ਕਰਕੇ ਉਹਨਾਂ ਨੂੰ ਆਪਾਂ ਭੇਜਾਂਗੇ।
ਸਰ, ਨਸ਼ਾ ਕਾਫੀ ਵੱਡੇ ਲੈਵਲ ਤੇ ਆ ਰਿਹਾ, ਬਾਰਡਰ ਰੇਂਜ ਤੋਂ ਕਿੱਥੋਂ ਆ ਰਿਹਾ ਨਸ਼ਾ ਜ਼ਿਆਦਾ?
ਬਿਲਕੁਲ ਜੀ, ਕਿਉਂਕਿ ਦੇਖੋ ਹੁਣ ਜਿੱਥੋਂ ਜਿੱਥੋਂ ਵੀ ਕਦੀ ਵੀ ਇਹ ਨਸ਼ੇ ਦਾ ਆਪਾਂ ਇਹ ਨਹੀਂ ਕਹਿ ਸਕਦੇ ਕਿੱਥੋਂ ਆ ਰਿਹਾ। ਜਦੋਂ ਵੀ ਆਪਾਂ ਕੋਈ ਨਸ਼ਾ ਤਸਕਰ ਜਾਂ ਕੋਈ ਇਦਾਂ ਦਾ ਫ- ਫੜਦੇ ਆ ਤੇ ਉਹਦੀ ਆਪਾਂ ਫਾਰਵਰਡ ਤੇ ਬੈਕਵਰਡ ਜਿਹੜੇ ਆ ਉਹ ਨਾਲ ਦੀ ਨਾਲ ਹੀ ਆਪਾਂ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਆਪਾਂ ਕਰਦੇ ਆ।
ਸਰ, ਫਿਰ ਵੀ ਤੁਸੀਂ ਇੰਨੇ ਇੰਨੇ ਮੁਲਜ਼ਮ ਫੜਦੇ ਜੇ ਹਨਾ, ਇੰਨਾ ਇੰਨੀ ਕਾਰਵਾਈ ਤੁਹਾਡੇ ਵੱਡੇ ਪੱਧਰ ਤੇ ਰੇਡਾਂ ਚੱਲਦੀਆਂ ਵਾ, ਤੇ ਫਿਰ ਨਸ਼ਾ ਦੇ ਕੀ ਕਿ ਠੱਲ ਕਿਉਂ ਨਹੀਂ ਪੈ ਰਹੀ, ਕੀ ਗੱਲ?
ਜੀ। ਦੇਖੋ, ਠੱਲ ਤੇ ਅ- ਪੁਲਿਸ ਤੇ ਜਿਹੜੀ ਸਰਕਾਰ ਆ, ਉਹ ਤੇ ਮਤਲਬ ਆਪਾਂ ਇਹ ਪੋਜ਼ਿਟਿਵਿਟੀ ਉਹਨਾਂ ਸਰਕਾਰ ਵੱਲੋਂ ਵੀ ਸਾਨੂੰ ਪੂਰੀਆਂ ਹਦਾਇਤਾਂ ਵਾ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਪੂਰੀਆਂ ਹਦਾਇਤਾਂ ਵਾ ਵੀ ਜਦੋਂ ਕਦੀ ਵੀ ਇਦਾਂ ਦਾ ਕੋਈ ਨਸ਼ੇ ਵਾਲਾ ਪਕੜਿਆ ਜਾਂਦਾ ਵਾ, ਆਪਾਂ ਉਹਦੇ ਤੇ ਪਰਚਾ ਦਿੰਦੇ ਆ ਔਰ ਬਕਾਇਦਾ ਉਹਨਾਂ ਨੂੰ ਆਪਾਂ ਅ, ਜਿਹੜਾ ਜੇਲ੍ਹ ਭੇਜਦੇ ਆ।
ਸਰ, ਅ, ਕੋਈ ਪਬਲਿਕ ਵਾਸਤੇ ਕੋਈ ਸੂਚਨਾ ਹੋਵੇ ਤੁਹਾਡੇ ਵਾਸਤੇ?
ਪਬਲਿਕ ਵਾਸਤੇ ਇਹੀ ਹੈ ਜੀ, ਜਿੱਦਾਂ ਆਪਾਂ ਹੁਣ ਕਾਸ ਆਪਰੇਸ਼ਨ ਵੀ ਕਰਦੇ ਆ, ਇਹ ਸਾਰਾ ਆਪਾਂ ਪਬਲਿਕ ਵਾਸਤੇ ਹੀ ਕਰ ਰਹੇ ਆ ਔਰ ਪਬਲਿਕ ਦੀ ਸੇਫਟੀ ਤੇ ਸਿਕਿਉਰਿਟੀ ਵਾਸਤੇ ਹੀ ਇਦਾਂ ਦੇ ਆਪਰੇਸ਼ਨ ਜਿਹੜੇ ਆ ਟਾਈਮ ਟੂ ਟਾਈਮ ਆਪਾਂ ਚਲਾਉਂਦੇ ਆ। ਉਹਦੇ ਚ ਪਬਲਿਕ ਦਾ ਸਾਨੂੰ ਇਹੀ ਸਹਿਯੋਗ ਚਾਹੀਦਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਇਦਾਂ ਦਾ ਕੋਈ ਨਸ਼ਾ ਤਸਕਰ ਹੈ ਜਾਂ ਕੋਈ ਕ੍ਰਿਮੀਨਲ ਟਾਈਪ ਆ, ਜਿੱਦਾਂ ਕੋਈ ਵੈਪਨ ਨਾਲ ਰਿਲੇਟਡ ਕੋਈ ਕ੍ਰਾਈਮ ਆ, ਉੱਦਾਂ ਦਾ ਕੋਈ ਕ੍ਰਿਮੀਨਲ ਆ, ਉਹਦੇ ਬਾਰੇ ਸਾਨੂੰ ਜਿਹੜੀ ਆ ਗੁਪਤ ਸੂਚਨਾ ਵੀ ਦੇ ਸਕਦੇ ਆ, ਜਿਹਦੇ ਆਧਾਰ ਤੇ ਆਪਾਂ ਜਿਹੜੀ ਆ ਆਪਾਂ ਕਾਰਵਾਈ ਅਮਲ ਚ ਲਿਆਵਾਂਗੇ।
ਜਿਹੜੀ ਅੱਜ ਤੁਹਾਨੂੰ ਰੇਡ ਕੀਤੀ ਗਈ ਹੈ, ਅੱਜ ਅ, ਜੰਡਿਆਲੇ 'ਚ ਹੀ ਹੈ ਕਿ ਹੋਰ ਵੀ ਕਿਤੇ ਹੈ? ਕੀ ਚੱਲ
ਨਹੀਂ, ਫਿਲਹਾਲ ਜੋ ਆਪਾਂ ਸਬ ਡਿਵੀਜ਼ਨ ਜੰਡਿਆਲਾ ਦਾ, ਮੈਂ ਡੀਐਸਪੀ ਸਬ ਡਿਵੀਜ਼ਨ ਜੰਡਿਆਲਾ ਆ, ਇਸ ਕਰਕੇ ਆਪਾਂ ਤੇ ਜੰਡਿਆਲੇ ਕੀਤੀ ਹੈ।
ਤੇ ਅੱਜ ਪਿੰਡਾਂ 'ਚ ਵੀ ਜਾਓਗੇ ਕਿ ਨਹੀਂ ਬਸ ਇਸ ਤੋਂ ਬਾਅਦ?
ਨਹੀਂ, ਦੇਖੋ, ਉਹ ਆਪਾਂ ਫਿਲਹਾਲ ਤੇ ਅੱਜ ਦਾ ਟਾਰਗੇਟ ਸਾਡਾ ਇੱਥੇ ਦਾ ਹੀ ਹੈ।